ਪਰਿਵਾਰਵਾਦ ਦਾ ਤੁਹਾਨੂੰ ਕਿਵੇਂ ਲੱਗਦਾ ਵੀ ਪਰਿਵਾਰਵਾਦ ਦੀ ਦਾ ਜਿਹੜਾ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਤੁਹਾਨੂੰ ਬਣੀ ਬਣਾਈ ਮਿਲ ਗਈ, ਚਾਂਦੀ ਦਾ ਚਮਚ ਲੈ ਕੇ ਪੈਦਾ ਹੋਇਆ, ਤੁਹਾਡਾ ਨਜ਼ਾਰਾ ਹੈ।
ਹੂੰ ਜਦੋਂ ਮਾੜਾ ਸਮਾਂ ਹੁੰਦਾ ਤਾਂ ਸਾਨੂੰ ਖੜੇ ਕਰ ਦਿੰਦੇ ਆ, ਆਪ ਤਾਂ ਕਦੇ ਹੁੰਦੇ ਹੀ ਨਹੀਂ।
ਹੂੰ ਹੂੰ
ਤੇ ਇਸੇ ਕਰਕੇ ਪ੍ਰਧਾਨ ਜੀ ਨੇ ਤੇ ਮੇਰੇ ਪਿਤਾ ਜੀ ਨੇ ਵੀ ਨਾਲ ਇਸੇ ਗੱਲ ਤੇ ਸਹਿਮਤੀ ਜਤਾਈ ਵੀ ਅਸੀਂ ਲੜਾਂਗੇ ਇਲੈਕਸ਼ਨ। ਸਾਡੇ ਵਰਕਰਾਂ ਨਾਲ ਕੀਤਾ ਹੋਇਆ ਧੱਕਾ ਉਹ ਸਾਡੇ ਨਾਲ ਧੱਕਾ ਕਰਨ ਵਾਲੀ ਗੱਲ ਆ ਵੀ ਅਸੀਂ ਹਿੱਕ ਡਾਹ ਕੇ ਨਾਲ ਖੜਾਂਗੇ ਉਹਨਾਂ ਦੇ।
ਹੂੰ
ਤੇ ਜੇ ਸਰਕਾਰ ਜਦੋਂ ਧੱਕਾ ਕੀਤਾ ਤੇ ਡਾਂਗ ਚੱਲਦੀ, ਗੋਲੀ ਚੱਲਦੀ, ਉਹ ਉਹਨਾਂ ਤੇ ਨਹੀਂ, ਵਰਕਰਾਂ ਤੇ ਨਹੀਂ ਚੱਲਣੀ, ਸਮਝ ਲਓ ਸਾਡੇ ਤੇ ਚੱਲਣੀ ਆ ਉਹ, ਅਸੀਂ ਮੂਹਰੇ ਹੋ ਕੇ ਖੜਾਂਗੇ।
ਹੂੰ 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 ਸਰਕਾਰ ਕਹਿੰਦੀ ਹੈ ਵੀ ਕੰਮਾਂ ਨੂੰ ਮੋਹਰ ਲੱਗਦੀ ਹੈ ਸਾਡਿਆਂ ਨੂੰ। ਅਸੀਂ ਕੰਮ
ਨਹੀਂ, ਕੰਮਾਂ ਨੂੰ ਮੋਹਰ ਕਾਗਜ਼ ਰੱਦ ਕਰਕੇ ਲੱਗਦੀ ਆ, ਕਾਗਜ਼ ਰੱਦ ਕਰਕੇ ਨਹੀਂ ਨਾ ਕੰਮਾਂ ਨੂੰ।
ਹੂੰ ਇਹ ਗੱਲ ਧੱਕੇਸ਼ਾਹੀ ਵਾਲੀ ਗੱਲ ਵਿਰੋਧੀ ਕਹਿੰਦੇ ਆ ਵੀ ਅਕਾਲੀ ਦਲ ਨੂੰ ਤਾਂ ਕਰਨੀ ਨਹੀਂ ਚਾਹੀਦੀ, ਇਹਨਾਂ ਨੂੰ ਤਾਂ ਕਰਦਿਆਂ ਨੂੰ ਸੰਗ ਆਉਣੀ ਚਾਹੀਦੀ ਹੈ ਕਿਉਂਕਿ ਇਹ ਪਿਰਤ ਹੀ ਅਕਾਲੀ ਦਲ ਨੇ ਪਾਈ ਹੈ।
ਹਾਂ, ਝੂਠ ਮਾਰ ਕੇ ਇਹਨਾਂ ਨੇ ਸਰਕਾਰ ਬਣਾਈ ਆ ਤੇ ਹੁਣ ਇਹ ਇਲਜ਼ਾਮ ਲਾਈ ਜਾਂਦੇ ਆ, ਇਹ ਵੀ ਝੂਠ।
ਹੂੰ ਸਕੂਲ ਬਣਾਤੇ, ਸਕੂਲ ਆਫ ਐਮੀਨੈਂਸ ਵਰਗੇ ਸਿੱਖਿਆ ਦਾ ਜਿਹੜਾ ਮਾਡਲ ਹੈ ਉਹ ਐਡਾ ਤਕੜਾ ਕਰਤਾ ਕਿ ਹੁਣ ਦੁਨੀਆ ਦੇ ਉਹ ਅਦਰ ਸਟੇਟਾਂ ਦੇ ਲੋਕ ਵੀ ਇਸ ਸਿੱਖਿਆ ਮਾਡਲ ਨੂੰ ਅਪਣਾਉਣਾ ਚਾਹੁੰਦੇ ਆ।
ਸਕੂਲਾਂ ਦੀ ਗੱਲ ਕਰ ਰਹੇ ਆ, ਉਹ ਕੁੰਵਰ ਵਿਜੇ ਪ੍ਰਤਾਪ ਜੀ ਦਾ ਬਿਆਨ ਆ ਵੀ ਇਹ ਪਿਛਲੀਆਂ ਸਰਕਾਰਾਂ ਵੇਲੇ ਦੇ ਬਣੇ ਹੋਏ ਆ, ਇਹਨਾਂ ਦੀ ਸਰਕਾਰਾਂ ਵੇਲੇ ਦਾ ਕੁਝ ਨਹੀਂ ਬਣਿਆ।
ਹੂੰ
ਜਦੋਂ ਪੰਜਾਹ ਲੀਟਰ ਰੰਗ ਲਾ ਕੇ ਹਰੇਕ ਚੀਜ਼ ਨੂੰ ਰੰਗ ਕਰਕੇ ਆਪਦਾ ਨਾਂ ਦੇ ਦੇਣਾ ਤੇ ਝੂਠ ਹੀ ਆ ਉਹ, ਤੇ ਕਿਹਨੂੰ ਨਹੀਂ ਪਤਾ ਹੈਗਾ ਵੀ ਉੱਥੇ ਇਹਨਾਂ ਨੇ ਕੀ ਕੀਤਾ ਕੀ ਨਹੀਂ।
ਹੂੰ ਹੂੰ ਜੁੜੇ ਹੋ ਖਾਸ ਪੰਜਾਬੀ ਟੀਵੀ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਆਗੂ ਭੁਪਿੰਦਰ ਸਿੰਘ Lali Badal ਅੱਜ ਸਾਡੇ ਨਾਲ ਹੋਣਗੇ। ਇਸ ਸਰਕਾਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਜਿਲ੍ਹਾ ਪ੍ਰੀਸ਼ਦ ਦੀ ਚੋਣ ਪੰਜਗਰਾਈ ਜ਼ੋਨ ਤੋਂ ਇਹ ਜਿੱਤ ਚੁੱਕੇ ਆ। ਸਰਦਾਰ ਗੁਰਦੇਵ ਸਿੰਘ ਬਾਦਲ ਜਿਹੜੇ ਸਾਬਕਾ ਖੇਤੀਬਾੜੀ ਮੰਤਰੀ ਆ, ਉਹਨਾਂ ਦੇ ਪੜਪੋਤੇ ਆ, ਪੋਤਰੇ ਆ ਤੇ ਸੂਬਾ ਸਿੰਘ ਬਾਦਲ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਦੇ ਪੁੱਤਰ ਆ। ਲਗਾਤਾਰ ਦੋ ਹਜ਼ਾਰ ਬਾਰਾਂ ਤੋਂ ਜਦੋਂ ਤੋਂ ਜੈਤੋ ਹਲਕਾ ਵਿਧਾਨ ਸਭਾ ਬਣਦਾ, ਉਸ ਤੋਂ ਬਾਅਦ ਲਗਾਤਾਰ ਇਸ ਪਰਿਵਾਰ ਦੀ ਇੱਥੋਂ ਹਾਰ ਹੁੰਦੀ ਰਹੀ ਹੈ। ਫਿਰ ਵੀ ਡਟ ਕੇ ਇੱਥੇ ਖੜੇ ਰਹੇ। ਕਿਉਂ ਖੜੇ ਰਹੇ, ਕੀ ਕਾਰਨ ਰਹੇ, ਇਹ ਅੱਜ ਸਾਰੀ ਗੱਲਬਾਤ ਇਹਨਾਂ ਨਾਲ ਕਰਾਂਗੇ। ਜਿੱਤ ਇਹਨਾਂ ਨੂੰ ਕਿਵੇਂ ਮਹਿਸੂਸ ਕਰਾ ਰਹੀ ਹੈ, ਅਕਾਲੀ ਦਲ ਦਾ ਹਾਸ਼ੀਏ ਤੇ ਜਾਣੇ ਦੇ ਕੀ ਕਾਰਨ ਰਹੇ, ਇਹ ਅੱਜ ਸਾਰੀ ਗੱਲਬਾਤ ਆਪਾਂ ਇਹਨਾਂ ਤੋਂ ਜਾਣਾਂਗੇ, ਵਿਚਾਰ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਲਾਲੀ ਬਾਈ, ਜਿਵੇਂ ਮੈਂ ਗੱਲ ਕੀਤੀ, ਲਗਾਤਾਰ ਦੋ ਹਜ਼ਾਰ ਬਾਰਾਂ ਤੋਂ ਤੁਹਾਡਾ ਪਰਿਵਾਰ ਜੈਤੋ ਵਿਧਾਨ ਸਭਾ ਹਲਕਾ ਤੋਂ ਚੋਣ ਲੜ ਰਿਹਾ। ਹਾਲਾਂਕਿ ਜਿਹੜੀ ਤੁਹਾਡੀ ਲੈਗੇਸੀ ਹੈ ਉਹ ਬਹੁਤ ਵੱਡੀ ਹੈ।
ਹਾਂਜੀ।
ਸਰਦਾਰ ਗੁਰਦੇਵ ਸਿੰਘ ਬਾਦਲ ਲਗਾਤਾਰ ਸੱਤ ਵਾਰੀ ਤਾਂ ਪੰਜ ਗਰਾਈ ਤੋਂ ਹੀ ਚੋਣ ਜਿੱਤੇ ਆ।
ਹੂੰ
ਫਿਰ ਉੱਨੀ ਸੌ ਬਾਹਠ ਤੋਂ ਲੈ ਕੇ ਪਤਾ ਨਹੀਂ ਪਹਿਲਾਂ ਅਬੋਹਰ ਤੱਕ ਕਿੱਥੋਂ ਕਿੱਥੋਂ ਉਹ ਚੋਣ ਲੜਦੇ ਰਹੇ ਆ।
ਹਾਂਜੀ।
ਇੰਨੀ ਹਾਰ ਬਰਦਾਸ਼ਤ ਕਿਵੇਂ ਕੀਤੀ?
ਬਸ ਜੀ, ਹਾਰ ਬਰਦਾਸ਼ਤ ਕਰਨੀ ਇਹ ਆ ਜੀ, ਸਾਨੂੰ ਨਾ ਲੋਕਾਂ ਦਾ ਸਾਥ ਜਿਹੜਾ ਮਿਲਦਾ ਰਿਹਾ ਹੁਣ ਤੱਕ।
ਹੂੰ।
ਚਲੋ ਕਹਿੰਦੇ ਹੁੰਦੇ ਨਾ ਵੀ ਪਰਿਵਾਰ ਦੇ ਵਿੱਚ ਜਦੋਂ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ, ਅਸੀਂ ਇਹਨੂੰ ਵਰਕਰ ਨਹੀਂ ਮੰਨਦੇ, ਪਰਿਵਾਰ ਮੰਨਦੇ।
ਹੂੰ। ਹੂੰ। ਹੂੰ।
ਪਰਿਵਾਰ ਹੌਸਲਾ ਦਿੰਦਾ ਰਹਿੰਦਾ ਤੇ ਬਸ ਤੁਰੇ ਫਿਰਦੇ ਆ ਜੀ ਉਸ ਚੱਕਰ।
ਹੂੰ। ਹੂੰ। ਮਤਲਬ ਗੂੜਾ ਰਿਸ਼ਤਾ ਰਿਹਾ ਹਲਕੇ ਦੇ ਨਾਲ।
ਪੂਰਾ ਜੀ ਹਲਕੇ ਨਾਲ ਪੂਰਾ ਗੂੜਾ ਰਿਸ਼ਤਾ।
ਹੂੰ।
ਹਲਕੇ ਵਾਲਿਆਂ ਨੇ ਹੁਣ ਤੱਕ ਬਈ ਅੱਜ ਪੰਜ ਗਰਾਈ ਜ਼ੋਨ ਦੇ ਵਿੱਚੋਂ ਇਹ ਪੁਰਾਣਾ ਹਲਕਾ ਰਿਹਾ ਸਾਡਾ।
ਹੂੰ।
ਸੱਤ ਵਾਰੀ ਮੇਰੇ ਦਾਦਾ ਜੀ ਉੱਥੋਂ ਲਗਾਤਾਰ ਐਮ ਐਲ ਏ ਰਹੇ ਆ, ਉੱਥੋਂ ਹੀ ਖੇਤੀਬਾੜੀ ਮੰਤਰੀ ਬਣੇ ਆ, ਉਸੇ ਹਲਕੇ ਤੋਂ ਹੀ।
ਹੂੰ। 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 ਹੂੰ।
ਤੇ ਜਿਹੜਾ ਗੂੜੇ ਰਿਸ਼ਤੇ ਦੀ ਗੱਲ ਕਰੀਏ, ਉੱਥੋਂ ਦੇ ਕਈ ਬਜ਼ੁਰਗ ਤਾਂ ਇਹੋ ਜਿਹੇ ਆ ਬਈ ਉਹਨਾਂ ਨੇ ਮੈਨੂੰ ਜਾਣ ਲੱਗੇ ਇੰਨੇ ਕੁ ਖੁਸ਼ ਹੋਏ ਜਾ ਕੇ ਬਈ ਮੈਨੂੰ ਕਹਿੰਦੇ ਯਾਰ ਤੈਨੂੰ ਤਾਂ ਅਸੀਂ ਚੱਕ ਕੇ ਖਿਡਾਉਂਦੇ ਰਹੇ ਆ।
ਹੂੰ। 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 ਹੂੰ।
ਠੀਕ ਆ, ਬਾਦਲ ਸਾਹਿਬ ਨਾਲ ਅਸੀਂ ਕਹਿੰਦਾ ਇੱਥੇ ਇਕੱਠੇ ਬਹਿ ਕੇ ਰੋਟੀ ਖਾਂਦੇ ਰਹੇ ਆ ਚੁੱਲ੍ਹੇ ਤੇ, ਉੱਥੇ ਜਾ ਕੇ ਪੁਰਾਣੇ ਘਰ ਹੁੰਦੇ ਸੀ ਜਦੋਂ ਆਪਣੇ, ਕਹਿੰਦੇ ਉੱਥੇ ਇਕੱਠੇ ਬਹਿ ਕੇ ਰੋਟੀ ਪਾਣੀ ਖਾਂਦੇ ਰਹੇ ਆ।
ਹੂੰ।
ਤੇ ਕਹਿੰਦਾ ਫੇਰ ਕਿੱਡੀ ਕੁ ਗੱਲ ਹੋ ਗਈ ਬਈ ਜੇ ਦੋ ਵਾਰੀ ਇਹੋ ਜਿਹੀ ਕੋਈ ਗੱਲ ਬਣ ਗਈ, ਤੇ ਕਹਿੰਦਾ ਹੌਸਲਾ ਨਹੀਂ ਛੱਡੀਦਾ ਹੁੰਦਾ, ਗੱਲ ਹੀ ਕੋਈ ਨਹੀਂ।
ਹੂੰ। ਹੂੰ। ਹੂੰ।
ਕਹਿੰਦਾ ਅਸੀਂ ਨਾਲ ਖੜੇ ਆ।
ਹੂੰ। ਹੂੰ।
ਤੇ ਉਸੇ ਹੌਸਲੇ ਨਾਲ, ਪਰਿਵਾਰ ਦੇ ਹੌਸਲੇ ਨਾਲ, ਹਲਕੇ ਦੇ ਹੌਸਲੇ ਨਾਲ, ਵਰਕਰਾਂ ਦੇ ਹੌਸਲੇ ਨਾਲ ਤੇ ਤੁਰੇ ਫਿਰਦੇ ਆ ਜੀ।
ਲੀਡਰ ਤਾਂ ਜਿੱਤ ਕੇ ਵੀ ਨਹੀਂ ਦਿਖਦੇ ਹੁੰਦੇ, ਤੁਸੀਂ ਹਾਰ ਕੇ ਵੀ ਉੱਥੇ ਹੀ ਫਿਰਦੇ ਰਹਿੰਦੇ ਹੋ, ਕੀ ਚੱਕਰ ਹੈ?
ਇਹ ਆਏ ਆ ਜੀ, ਉਹੀ ਪਰਿਵਾਰ ਨਹੀਂ ਨਾ ਛੱਡਿਆ ਜਾਂਦਾ।
ਹੂੰ।
ਤੇ ਜਿੱਤ ਹਾਰ ਤਾਂ ਬਣੀ ਆ, ਦੋ ਮਲ ਘੁਲਦੇ ਆ, ਇੱਕ ਨੇੜ ਤਾਂ ਢਹਿਣਾ ਹੀ ਹੁੰਦਾ।
ਹੂੰ। ਹੂੰ।
ਠੀਕ ਹੈ। ਦੂਜੀ ਗੱਲ, ਉਹਨਾਂ ਨੇ ਸਾਨੂੰ ਇੰਨੇ ਪੈਂਤੀ ਸਾਲ ਲਗਾਤਾਰ ਸਾਨੂੰ ਵੋਟਾਂ ਪਾਉਂਦੇ ਰਹੇ, ਅਸੀਂ ਜਿੱਤਦੇ ਰਹੇ ਤਾਂ ਵੀ ਉਹਨਾਂ 'ਚ ਸੀ।
ਹੂੰ। ਹੂੰ। ਹੂੰ।
ਚਲੋ ਜੇ ਕੋਈ ਗੁੱਸਾ ਹੋ ਜਾਂਦਾ ਪਰਿਵਾਰ ਦੇ ਵਿੱਚ ਵੀ ਹੋ ਜਾਂਦਾ, ਮੈਂ ਵਰਕਰ ਨਹੀਂ ਕਹੂੰਗਾ, ਮੈਂ ਪਰਿਵਾਰ ਕਹੂੰਗਾ।
ਹੂੰ। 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 ਹੂੰ।
ਠੀਕ ਹੈ, ਬਈ ਗੁੱਸਾ ਹੋ ਜਾਂਦਾ, ਚਲੋ ਕੋਈ ਗੁੱਸਾ ਹੋ ਗਿਆ ਸੀ, ਹੁਣ ਉਹਨਾਂ ਦਾ ਗੁੱਸਾ ਨਿਕਲ ਗਿਆ, ਢੈਲਾ ਹੋ ਗਿਆ, ਹੁਣ ਉਹਨਾਂ ਨੇ ਵੋਟਾਂ ਪਾਈਆਂ, ਜਿੱਤ ਗਏ।
ਹੂੰ। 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 ਮਤਲਬ ਜੇ ਜਿੱਤ ਜਿਹਨੇ ਲੋਕਾਂ ਨੇ ਜਿੱਤ ਦਿੱਤੀ, ਉਹਨਾਂ ਦੀ ਹਾਰ ਵੀ ਉਨੀ ਕਬੂਲ ਹੈ, ਉਹਨਾਂ ਵੱਲੋਂ ਦਿੱਤੀ ਗਈ।
ਬਿਲਕੁਲ ਜੀ, ਪੂਰੀ ਪੂਰੀ ਸਿਰ ਮੱਥੇ ਜੀ, ਸਿਰ ਮੱਥੇ।
ਹੂੰ। ਤੁਹਾਡਾ ਇਲੈਕਸ਼ਨ ਹੋਇਆ ਹੁਣ ਤੇ ਤੁਹਾਨੂੰ ਟਿਕਟ ਵੀ ਉੱਥੋਂ ਮਿਲੀ ਜਿੱਥੋਂ ਤੁਹਾਡੇ ਦਾਦਾ ਜੀ ਨੇ ਆਪਣਾ ਲੰਮਾ ਜੀਵਨ ਬਿਤਾਇਆ, ਲੰਮਾ ਸੰਘਰਸ਼ ਕੀਤਾ, ਪੈਂਤੀ ਸਾਲ ਲਗਾਤਾਰ ਉੱਥੇ ਜਿੱਤਦੇ ਰਹੇ ਆ।
ਹਾਂਜੀ।
ਉੱਥੋਂ ਟਿਕਟ ਮਿਲ ਕੇ ਡਰ ਲੱਗਿਆ ਵੀ ਮੈਂ ਕਿਤੇ ਐ ਨਾ ਹੋਵੇ ਵੀ ਇੱਥੋਂ ਹਾਰ ਜਾਂ ਤੇ ਮੇਰੇ ਦਾਦੇ ਦੀ ਕਿਤੇ ਨਾ ਕਿਤੇ ਜਿਹੜੀ ਲੈਗੇਸੀ ਹੈ ਉਹਨੂੰ ਨੁਕਸਾਨ ਪਹੁੰਚਾ ਦੇ?
ਨਹੀਂ ਨਹੀਂ, ਇਹੋ ਜਿਹੀ ਡਰ ਵਾਲੀ ਕੋਈ ਗੱਲ ਹੋਈ ਨਹੀਂ ਨਾ।
ਹੂੰ। ਹੂੰ।
ਪਹਿਲੀ ਗੱਲ ਤਾਂ ਮੇਰੇ ਦਾਦਾ ਜੀ ਨੇ ਮੈਨੂੰ ਇਹੀ ਗੱਲ ਸਿਖਾਈ ਆ ਬਈ ਚੱਕਰ ਹੀ ਕੋਈ ਨਹੀਂ ਕਿਸੇ ਗੱਲ ਦਾ, ਵੀ ਜੇ ਆਪਾਂ ਕਿਸੇ ਮੁਕਾਬਲੇ 'ਚ ਆਉਣਾ ਨਾ ਤਾਂ ਮੁਕਾਬਲਾ ਲੜਨ ਵੱਲੋਂ ਨਹੀਂ ਡਰਨਾ ਕਦੇ, ਤੇ ਨਾ ਅਸੀਂ ਡਰੇ ਆ ਤੇ ਨਾ ਸਾਨੂੰ ਇਹੋ ਜਿਹੀ ਸੀਖ ਕਦੇ ਮਿਲੀ ਆ।
ਹੂੰ। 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 ਹੂੰ।
ਇਹੋ ਹੀ ਚੀਜ਼ਾਂ ਸਾਨੂੰ ਪਰਿਵਾਰ ਦੇ ਵਿੱਚ ਇੱਥੇ ਹਲਕੇ ਦੇ ਵਿੱਚ ਬੈਠਣ ਵਾਸਤੇ ਹੌਸਲਾ ਮਿਲਦਾ ਰਿਹਾ।
ਹੂੰ। ਹੂੰ।
ਤੇ ਡਰਨ ਵਾਲੀ ਗੱਲ ਤਾਂ ਕੋਈ ਕਦੇ ਕੀਤੀ ਨਹੀਂ, ਨਾ ਕੋਈ ਢਹਿੰਦੀ ਕਲਾ ਵਾਲੀ ਗੱਲ ਨਹੀਂ ਕੀਤੀ ਸਾਡੇ ਪਰਿਵਾਰ ਨੇ ਕਦੇ ਵੀ।
ਹੂੰ। ਹੂੰ।
ਸਰਦਾਰ ਸੂਬਾ ਸਿੰਘ ਬਾਦਲ ਵੀ ਇੱਥੇ ਸਾਨੂੰ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਦਾ ਹਲਕਾ ਮਿਲਿਆ ਹੋਇਆ, ਦੋ ਸਾਲ ਪਹਿਲਾਂ ਹਲਕਾ ਬੰਦੀ ਹੋਈ ਸੀ ਉਦੋਂ ਪਹਿਲਾਂ, ਤੇ ਉਦੋਂ ਦੇ ਅਸੀਂ ਇੱਥੇ ਬੈਠੇ ਹਾਂ ਪੱਕੇ ਵਸਨੀਕ ਆ, ਘਰ ਲੈ ਕੇ ਰਹੀ ਜਾਂਦੇ ਆ ਇੱਥੇ, ਸਾਰੇ ਹਲਕੇ ਨੂੰ ਪਤਾ।
ਹੂੰ। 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 ਹੂੰ ਹੂੰ
ਤੇ ਅਸੀਂ ਇੱਥੋਂ ਉਨੀ ਦੇਰ ਨਹੀਂ ਜਾਂਦੇ ਜਿੰਨੀ ਦੇਰ ਜੈਤੋ ਵਾਲੇ ਸਾਨੂੰ ਫਤਵਾ ਦੇ ਕੇ ਨਹੀਂ ਤੋਰਦੇ।
ਨਹੀਂ, ਐ ਤਾਂ ਨਹੀਂ ਵੀ ਜੇ ਜਿਤਾ ਦੇਣ ਤਾਂ ਤੁਸੀਂ ਗਾਇਬ ਹੋ ਜਾਓ?
ਜਮਾਂ ਹੀ ਨਹੀਂ ਨਾ, ਅੱਜ ਤੱਕ ਜੇ ਅਸੀਂ ਹਾਰ ਕੇ ਗਾਇਬ ਨਹੀਂ ਹੋਏ ਤਾਂ ਹੁਣ ਕਾਹਦਾ ਹੋਣਾ?
ਬਈ ਜਿਵੇਂ ਗੱਲ ਆਉਂਦੀ ਹੈ ਨੈਪੋਟਿਜ਼ਮ ਦੀ, ਹਨਾ, ਪਰਿਵਾਰਵਾਦ ਦੀ, ਵੀ ਤੁਹਾਡੇ ਦਾਦਾ ਜੀ ਵੀ ਸੀਗੇ, ਤੁਹਾਡੇ ਪਿਤਾ ਜੀ ਵੀ ਹੈ, ਸੁਖਬੀਰ ਸਿੰਘ ਬਾਦਲ ਤੇ ਵੀ ਹੈ, ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਉਹਨਾਂ ਦੀ ਉਹ ਹੈ।
ਹੂੰ
ਪਰਿਵਾਰਵਾਦ ਦਾ ਤੁਹਾਨੂੰ ਕਿਵੇਂ ਲੱਗਦਾ ਵੀ ਪਰਿਵਾਰਵਾਦ ਦੀ ਦਾ ਜਿਹੜਾ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਤੁਹਾਨੂੰ ਬਣੀ ਬਣਾਈ ਮਿਲ ਗਈ, ਚਾਂਦੀ ਦਾ ਚਮਚ ਲੈ ਕੇ ਪੈਦਾ ਹੋਇਆ, ਤੁਹਾਡਾ ਨਜ਼ਾਰਾ ਹੈ?
ਹੂੰ ਨਹੀਂ ਨਹੀਂ ਬਈ ਜੀ, ਇਹੋ ਜਿਹੀ ਗੱਲ ਨਹੀਂ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਠੀਕ ਹੈ, ਜਿਨ੍ਹਾਂ ਨੇ ਸਾਨੂੰ ਮੈਨੂੰ ਖਾਸ ਕਰਕੇ ਇਹ ਗੱਲ ਕਹੀ ਵੀ ਕਾਕਾ ਜੇ ਇਲੈਕਸ਼ਨ ਲੜਨਾ ਤਾਂ ਵਰਕਰਾਂ ਵਾਂਗੂ ਲੜਨਾ।
ਹੂੰ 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 ਹੂੰ
ਦੂਜੀ ਗੱਲ, ਇਹ ਗੱਲ ਹੋਈ ਉਸ ਟਾਈਮ ਦੇ ਵਿੱਚ ਜਦੋਂ ਕਿ ਸਰਕਾਰ ਉਲਟ ਆ।
ਹੂੰ
ਸਰਕਾਰ ਉਲਟ ਦੇ ਵਿੱਚ ਇਹਦੇ ਵਿੱਚ ਵੱਡੀ ਗੱਲ ਇਹ ਆ ਵੀ ਸਾਰੇ ਪਾਰਟੀਆਂ ਕਰਦੀਆਂ ਕੀ ਹੈ ਬਈ ਆਮ ਵਰਕਰਾਂ ਨੂੰ ਖੜੇ ਕਰ ਦਿੰਦੀਆਂ।
ਹੂੰ
ਠੀਕ ਹੈ, ਬਈ ਅਸੀਂ ਸਰ ਨੂੰ ਪਹਿਲੀ ਵੱਡੀ ਗੱਲ ਇਹ ਸੋਚੀ ਬਈ ਲੋਕਾਂ ਦੇ ਮਨ 'ਚ ਇਹ ਗੱਲ ਨਾ ਜਾਵੇ ਬਈ ਸਰਕਾਰ ਹੈ ਨਹੀਂ, ਆਪ ਤਾਂ ਇਹਨਾਂ 'ਚ ਕੋਈ ਖੜਾ ਨਹੀਂ ਹੁੰਦਾ।
ਹੂੰ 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 ਹੂੰ
ਠੀਕ ਹੈ, ਬਈ ਜਦੋਂ ਮਾੜਾ ਸਮਾਂ ਹੁੰਦਾ ਤਾਂ ਸਾਨੂੰ ਖੜੇ ਕਰ ਦਿੰਦੇ ਆ, ਆਪ ਤਾਂ ਕਦੇ ਹੁੰਦੇ ਹੀ ਨਹੀਂ।
ਹੂੰ ਹੂੰ
ਤੇ ਇਸੇ ਕਰਕੇ ਪ੍ਰਧਾਨ ਜੀ ਨੇ ਤੇ ਮੇਰੇ ਪਿਤਾ ਜੀ ਨੇ ਵੀ ਨਾਲ ਇਸੇ ਗੱਲ ਤੇ ਸਹਿਮਤੀ ਜਤਾਈ ਵੀ ਅਸੀਂ ਲੜਾਂਗੇ ਇਲੈਕਸ਼ਨ।
ਹੂੰ ਹੂੰ
ਉਹਨਾਂ ਨੇ ਸਾਨੂੰ ਟਿਕਟ ਦਿੱਤੀ, ਮੈਨੂੰ ਟਿਕਟ ਦਿੱਤੀ ਜ਼ੋਨ ਪੰਜ ਗਰਾਈ ਤੋਂ। ਉਹਨਾਂ ਨੇ ਕਿਹਾ ਵੀ ਕਾਕਾ ਵਰਕਰਾਂ ਵਾਂਗੂ ਲੜਨਾ, ਇਹ ਨਹੀਂ ਹੈਗਾ ਗਾ ਵੀ ਜੇ ਤੂੰ ਕਵੇਂ ਵੀ ਆਹ ਗੱਲ ਆ, ਨਹੀਂ, ਵੀ ਜਿਵੇਂ ਵਰਕਰ ਲੜਦੇ ਆ ਉਵੇਂ ਹੀ ਲੜਨਾ।
ਹੂੰ ਹੂੰ
ਮੈਂ ਆਪਾਂ ਉਹਨਾਂ ਦੇ ਸ਼ਬਦਾਂ ਨੂੰ ਪੂਰਤਾ ਰਿਹਾ ਬਈ।
ਹੂੰ ਮਤਲਬ ਨੈਪੋਟਿਜ਼ਮ ਵਾਲੀ ਗੱਲ ਨਹੀਂ ਤੁਹਾਨੂੰ, ਥੱਲੇ ਤੋਂ ਤੁਰਨਾ ਪੈ ਰਿਹਾ।
ਕੋਈ ਗੱਲ ਜਮਾਂ ਥੱਲੇ ਤੋਂ ਜੀ, ਜਮਾਂ ਥੱਲੇ ਤੋਂ।
ਹੂੰ
ਗਲੀ ਗਲੀ ਜਾ ਕੇ ਬੇਨਤੀ ਕੀਤੀ, ਹੱਥ ਜੋੜੇ, ਵਰਕਰਾਂ ਨੂੰ ਮਿਲੇ ਸਾਰਿਆਂ ਨਾਲ।
ਹੂੰ ਹੂੰ ਐ ਤਾਂ ਨਹੀਂ ਸੀਗਾ ਵੀ ਜਿਹੜੇ ਤੁਹਾਡੇ ਉਮੀਦਵਾਰ ਸੀਗੇ ਖਿਲਾਫ ਸੀਗੇ, ਉਹਨਾਂ ਦੇ ਨਾਂ ਬਹੁਤ ਛੋਟੇ ਸੀਗੇ ਤੇ ਤੁਹਾਨੂੰ ਕੰਮ ਹੀ ਨਾ ਕਰਨਾ ਪਿਆ ਹੋਵੇ? ਨਹੀਂ ਯਾਰ, ਬਸ ਬੈਠੇ ਬੈਠੇ ਆ ਦੂਰੋਂ ਦੂਰੋਂ ਬੱਲੇ ਬੱਲੇ ਹਾਏ ਹਾਏ ਬਾਏ ਬਾਏ ਕਰਕੇ ਜਿੱਤ ਗਏ।
ਜੇ ਇਹੋ ਜੀ ਗੱਲ ਹੋਈ ਹੁੰਦੀ ਨਾ ਬਈ, ਮੈਂ ਹੁਣ ਤੁਹਾਨੂੰ ਵੀਡੀਓ ਚੱਲਦੀ ਛਾਲੇ ਨਹੀਂ ਵਿਖਾ ਸਕਦਾ ਪੈਰਾਂ 'ਚ ਜਿਹੜੇ ਛਾਲੇ ਹੋਏ ਪਏ ਤੁਰ ਤੁਰ ਕੇ ਨਾ।
ਹੂੰ ਹੂੰ
ਵਰਕਰ ਦਾ ਫਿਰ ਆਏ ਨਾ ਜੀ, ਜਦੋਂ ਕਹਿ ਹੀ ਦਿੱਤਾ ਇੱਕ ਗੱਲ ਬਈ ਵਰਕਰ ਦੇ ਤੌਰ ਤੇ ਇਲੈਕਸ਼ਨ ਲੜਨਾ, ਤੇ ਫਿਰ ਵਰਕਰ ਦੇ ਤੌਰ ਤੇ ਤਾਂ ਤੁਹਾਨੂੰ ਵੀ ਪਤਾ ਵੀ ਘਰ ਘਰ ਜਾ ਕੇ ਸਾਰਿਆਂ ਨੂੰ ਬੇਨਤੀ ਕਰਨੀ ਪੈਂਦੀ, ਮਿਲਣਾ ਪੈਂਦਾ।
ਹੂੰ ਹੂੰ ਸੱਤਾਧਾਰੀ ਪਾਰਟੀ ਦੇ ਖਿਲਾਫ ਲੜਨਾ ਕਿਵੇਂ ਰਿਹਾ?
ਸੱਤਾਧਾਰੀ ਪਾਰਟੀ ਦੇ ਖਿਲਾਫ ਲੜਨਾ ਜੀ, ਇਲੈਕਸ਼ਨ ਆ ਜਿਹੜੀ ਆਉਣ ਵਾਲੇ, ਹੁਣ ਵੀ ਜਿਹੜੇ ਇਲੈਕਸ਼ਨ ਲੜਦੇ ਰਹੇ ਸਰਕਾਰ ਦਾ ਜ਼ੋਰ ਰਹਿੰਦਾ, ਤੇ ਉਹਨਾਂ ਨੇ ਉਸ ਜ਼ੋਰ ਦੇ ਵਿੱਚ ਸਾਡੇ ਇੱਕ ਹਲਕਾ ਆਪਣੇ ਜ਼ੋਨ ਬਾਜਾਖਾਨਾ, ਬਾਜੇਖਾਨੇ ਜ਼ੋਨ ਦੀਆਂ ਜਿਹੜੀਆਂ ਗਿਣਤੀ ਸੀ, ਸਾਨੂੰ ਗਿਣਤੀ ਨਹੀਂ ਦਿਖਾਈ ਗਈ ਲਾਸਟ ਤੇ।
ਹੂੰ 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 ਹੂੰ
ਠੀਕ ਹੈ, ਉਹਨਾਂ ਨੇ ਉਸ ਗੱਲ ਤੇ ਜਿਹੜਾ ਅਸੀਂ ਮੰਨਦੇ ਆ ਵੀ ਧੱਕਾ ਹੋਇਆ, ਵੀ ਜਦੋਂ ਸਾਨੂੰ ਗਿਣਤੀ ਵਿਖਾ ਦਿੰਦੇ ਤਾਂ ਚਲੋ ਵਰਕਰ ਆ, ਜਿਹੜੇ ਵੀ ਕੈਂਡੀਡੇਟ ਖੜਾ ਸੀਗਾ ਉੱਥੇ ਸਾਡੇ ਨਾਲ ਸੀ ਉੱਥੇ ਮੌਕੇ ਤੇ, ਤੇ ਉਹਨਾਂ ਦਾ ਗੁੱਸਾ ਜਾਇਜ਼ ਆ ਵੀ ਉਹਨਾਂ ਨੇ ਉਸ ਟਾਈਮ ਤੇ ਧੱਕਾ ਕੀਤਾ।
ਹੂੰ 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 ਹੂੰ
ਸਰਕਾਰ ਨੂੰ ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਹਾਰ ਜਿੱਤ ਦਾ ਤਾਂ ਪਤਾ ਲੱਗ ਹੀ ਜਾਂਦਾ ਵੀ ਜਦੋਂ ਵੋਟਾਂ ਦੀ ਗਿਣਤੀ ਫੇਅਰ ਇਲੈਕਸ਼ਨ ਹੋਣੇ ਚਾਹੀਦੇ।
ਹੂੰ ਹੂੰ
ਸਾਰੇ ਕਹਿੰਦੇ ਆ ਵੀ ਫੇਅਰ ਹੋਇਆ, ਫੇਰ ਜੇ ਫੇਅਰ ਹੋਇਆ ਤਾਂ ਸਾਨੂੰ ਉਸ ਟਾਈਮ ਗਿਣਤੀ ਕਿਉਂ ਨਹੀਂ ਦਿਖਾਈ ਗਈ?
ਹੂੰ ਹੂੰ
ਠੀਕ ਹੈ, ਸਾਡਾ ਇਹ ਇਸ ਗੱਲ ਦਾ ਰੋਸ ਹੈ। ਇਹ ਇੰਟਰਵਿਊ ਵੀ ਹੋਈਆਂ, ਹੋਰ ਬੜੇ ਧਰਨਾ ਵੀ ਲੱਗਿਆ, ਪੁਤਲਾ ਵੀ ਫੂਕਿਆ ਗਿਆ, ਪਰ ਇਸ ਗੱਲ ਦੀ ਲੋੜ ਹੀ ਨਹੀਂ ਪੈਂਦੀ ਜੀ ਸੱਤਾਧਾਰੀ ਸਰਕਾਰ ਨੂੰ।
ਹੂੰ ਹੂੰ
ਜੇ ਸਰਕਾਰ ਨੂੰ ਪਤਾ ਵੀ ਅਸੀਂ ਜਿੱਤਦੇ ਹਾਂ ਤੇ ਐਡੀ ਗੱਲ ਉਹਨਾਂ ਨੂੰ ਕਰਨ ਦੀ ਲੋੜ ਹੀ ਨਹੀਂ ਸੀ।
ਹੂੰ ਹੂੰ
ਤੇ ਜਦੋਂ ਦੋ ਮਲ ਘੁਲਦੇ ਆ, ਇੱਕ ਤਾਂ ਢਹਿੰਦਾ ਹੀ ਢਹਿੰਦਾ, ਪਰ ਵੇਖੀ ਜਾਊਗੀ ਕਿੱਡੀ ਕੁ ਗੱਲ ਆ।
ਹੂੰ
ਜਦੋਂ ਸਾਰੇ ਖੜੇ ਹੀ ਆ ਤਾਂ ਫਿਰ ਜਦੋਂ ਮੈਦਾਨ 'ਚ ਹੀ ਉਤਰ ਗਏ ਤਾਂ ਫਿਰ ਵੇਖਾਂਗੇ ਕੀ ਨਿਬੜਦਾ।
ਹੂੰ ਆਮ ਆਦਮੀ ਪਾਰਟੀ ਦੇ ਪੱਚੀਆਂ ਚੋਂ ਸੋਲਾਂ ਜਿੱਤ ਗਏ, ਉਹ ਤੁਹਾਡੇ ਨੌ ਜਿੱਤੇ ਆ।
ਸੋਲਾਂ ਕਾਹਦੇ ਜਿੱਤੇ ਜੀ?
ਹੂੰ
ਉਹਨਾਂ ਦੇ ਵਿੱਚੋਂ ਛੇ ਤਾਂ ਇਲੈਕਸ਼ਨ ਹੀ ਨਹੀਂ ਕਰਾਏ, ਉਹ ਰੱਦ ਹੋ ਗਏ।
ਹੂੰ ਹੂੰ
ਉਹ ਤਾਂ ਉਹ ਜਿੱਤੀ ਥੋੜੀ ਆ, ਜਿੱਤ ਥੋੜੀ ਮੰਨੀ ਜਾਂਦੀ ਆ।
ਹੂੰ
ਹੁਣ ਜਦੋਂ ਕਾਗਜ਼ ਕੱਲਾ ਇੱਕ ਮੈਦਾਨ ਦੇ ਵਿੱਚ ਕੱਲਾ ਜਾਣਾ ਖੜਾ, ਉਹ ਫਸਟ ਆਵੇ ਲਾਸਟ ਆਵੇ, ਗੱਲ ਤਾਂ ਇੱਕੋ ਹੀ ਆ।
ਹੂੰ
ਉਹ ਤਾਂ ਛੇ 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 ਇਲੈਕਸ਼ਨ ਤਾਂ ਹੋਏ ਨਹੀਂ ਜੀ।
ਹੂੰ
ਜੇ ਐਡੀ ਗੱਲ ਆ ਵੀ ਦੁਬਾਰਾ ਇਲੈਕਸ਼ਨ ਕਰਾ ਲੈਂਦੇ ਆ, ਜਿਹਦੇ ਛੇ ਉਹ ਹਰੇ ਆ ਤੇ ਲੱਗ ਜੂ ਪਤਾ।
ਹੂੰ ਨਹੀਂ, ਉਹ ਸਰਕਾਰ ਕਹਿੰਦੀ ਹੈ ਵੀ ਕੰਮਾਂ ਨੂੰ ਮੋਹਰ ਲੱਗ ਗਈ ਆ ਸਾਡਿਆਂ ਨੂੰ। ਅਸੀਂ ਕੰਮ
ਨਹੀਂ, ਕੰਮਾਂ ਨੂੰ ਮੋਹਰ ਕਾਗਜ਼ ਰੱਦ ਕਰਕੇ ਲੱਗਦੀ ਆ?
ਹੂੰ
ਕਾਗਜ਼ ਰੱਦ ਕਰਕੇ ਨਹੀਂ ਨਾ ਕੰਮਾਂ ਨੂੰ ਮੋਹਰ ਲੱਗਦੀ।
ਕਾਗਜ਼ ਰੱਦ ਕਰਨ ਵਾਲੀ ਗੱਲ, ਧੱਕੇਸ਼ਾਹੀ ਵਾਲੀ ਗੱਲ ਉਹ ਵਿਰੋਧੀ ਕਹਿੰਦੇ ਆ ਵੀ ਅਕਾਲੀ ਦਲ ਨੂੰ ਤਾਂ ਕਰਨੀ ਨਹੀਂ ਚਾਹੀਦੀ, ਇਹਨਾਂ ਨੂੰ ਤਾਂ ਕਰਦਿਆਂ ਨੂੰ ਸੰਗ ਆਉਣੀ ਚਾਹੀਦੀ ਹੈ, ਕਿਉਂਕਿ ਇਹ ਪਿਰਤੀ ਅਕਾਲੀ ਦਲ ਨੇ ਪਾਈ ਹੈ, ਸ਼ੁਰੂਆਤ ਹੀ ਤੁਸੀਂ ਕੀਤੀ ਹੈ ਇਹ ਸਾਰੀ।
ਹਾਂ, ਉਹ ਇਹ ਝੂਠ ਮਾਰ ਕੇ ਇਹਨਾਂ ਨੇ ਸਰਕਾਰ ਬਣਾਈ ਆ ਤੇ ਹੁਣ ਇਹ ਇਲਜ਼ਾਮ ਲਾਈ ਜਾਂਦੇ ਆ, ਇਹ ਵੀ ਝੂਠ ਆ।
ਹੂੰ ਹੂੰ ਹੂੰ
ਪੰਜਾਹ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਕੀਤਾ, ਸੱਤਾ ਦਾ ਸੱਤਾ ਦੇ ਵਿੱਚ ਰਹੀ ਹੈ ਸਰਕਾਰ, ਜਿਹ 'ਚੋਂ ਸੱਤ ਵਾਰੀ ਤਾਂ ਮੇਰੇ ਦਾਦਾ ਜੀ ਐਮ ਐਲ ਏ ਰਹੇ ਆ ਪੰਜ ਗਰਾਈ ਜ਼ੋਨ ਤੋਂ, ਤੇ ਇੱਕ ਬੰਦਾ ਬਾਂਹ ਖੜੀ ਕਰਕੇ ਦੱਸ ਦੇ ਵੀ ਅਸੀਂ ਇਹਨਾਂ ਨਾਲ ਧੱਕਾ ਕੀਤਾ, ਕਿਸੇ ਨਾਲ ਵਰਕਰ ਨਾਲ ਧੱਕਾ ਕੀਤਾ।
ਹੂੰ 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 ਹੂੰ
ਤੇ ਦੋ ਇਲੈਕਸ਼ਨ ਮੇਰੇ ਪਿਤਾ ਜੀ ਸੂਬਾ ਸਿੰਘ ਬਾਦਲ ਲੜ ਚੁੱਕੇ ਆ, ਤੇ ਉਹਨਾਂ ਵੱਲੋਂ ਵੀ ਕੋਈ ਇਹਨਾਂ ਤੇ ਅੱਜ ਤੱਕ ਕੋਈ ਇਹੋ ਜਿਹਾ, ਸਾਡੇ ਪਰਿਵਾਰ ਤੇ ਕੋਈ ਇਹੋ ਜਿਹਾ ਇਲਜ਼ਾਮ ਨਹੀਂ ਆਇਆ ਵੀ ਅਸੀਂ ਕਿਸੇ ਨਾਲ ਧੱਕੇਸ਼ਾਹੀ ਕੀਤੀ, ਕਿਸੇ ਨੂੰ ਕੋਈ ਇੱਥੋਂ ਤੱਕ ਉੱਚਾ ਜਾਂ ਮਾੜਾ ਸ਼ਬਦ ਵੀ ਬੋਲਿਆ ਹੋਵੇ, ਤਾਂ ਅਸੀਂ ਉਸ ਗੱਲ ਦੇ ਦੇਣਦਾਰ।
ਹੂੰ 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 ਹੂੰ
ਦੂਜੀ ਗੱਲ, ਮੈਂ ਸੱਤਾਧਾਰੀ ਸਰਕਾਰ ਤੇ ਅਫਸਰਸ਼ਾਹੀ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਵਰਕਰਾਂ ਨਾਲ ਕੀਤਾ ਹੋਇਆ ਧੱਕਾ ਉਹ ਸਾਡੇ ਨਾਲ ਧੱਕਾ ਕਰਨ ਵਾਲੀ ਗੱਲ ਆ, ਵੀ ਅਸੀਂ ਹਿੱਕ ਡਾਹ ਕੇ ਨਾਲ ਖੜਾਂਗੇ ਉਹਨਾਂ ਦੇ।
ਹੂੰ ਹੂੰ
ਤੇ ਜੇ ਸਰਕਾਰ ਜਦੋਂ ਧੱਕਾ ਕੀਤਾ ਤੇ ਡਾਂਗ ਚੱਲਦੀ, ਗੋਲੀ ਚੱਲਦੀ, ਉਹ ਉਹਨਾਂ ਤੇ ਨਹੀਂ, ਵਰਕਰਾਂ ਤੇ ਨਹੀਂ ਚੱਲਣੀ, ਸਮਝ ਲਓ ਸਾਡੇ ਤੇ ਚੱਲਣੀ ਆ ਉਹ।
ਹੂੰ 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 ਜਿਵੇਂ ਤੁਸੀਂ ਇਲੈਕਸ਼ਨ ਨਾਲ ਲੜੇ, ਮੂਹਰੇ ਖੜੋਗੇ?
ਅਸੀਂ ਮੂਹਰੇ ਹੋ ਕੇ ਖੜਾਂਗੇ ਨਾਲ। ਬਿਲਕੁਲ। ਮੂਹਰੇ ਖੜਾਂਗੇ, ਨਾਲ ਖੜਾਂਗੇ। ਜੇ ਡਾਂਗ ਚੱਲੀ, ਗੋਲੀ ਚੱਲੀ, ਉਹ ਵੀ ਅਸੀਂ ਆਪਦੇ ਪਹਿਲਾਂ ਸਾਡੇ ਤੇ ਚੱਲੂਗੀ, ਫੇਰ ਵਰਕਰਾਂ ਤੇ ਚੱਲੂਗੀ।
ਨਹੀਂ, ਕਹਿੰਦੇ ਲੀਡਰ ਖੜਦੇ ਨਹੀਂ ਹੁੰਦੇ ਨਾ, ਲੀਡਰ ਮਰਵਾਉਂਦੇ ਹੀ ਹੁੰਦੇ ਆ।
ਇਹ ਗੱਲਾਂ ਹੀ ਆ ਜੀ। ਜੇ ਖੜਨਾ ਨਾ ਹੁੰਦਾ ਤਾਂ ਅਸੀਂ ਕਦੋਂ ਦੇ ਇਸ ਇਹ ਹਲਕਾ ਤੁਹਾਨੂੰ ਵੀ ਪਤਾ ਕਿਹੜੇ ਟਾਈਮ ਦਾ ਐਸਸੀ ਬਣਿਆ, ਰਿਜ਼ਰਵ ਹੋਇਆ, ਤੇ ਅਸੀਂ ਕਦੋਂ ਦੇ ਭੱਜ ਜਾਂਦੇ ਇਸ ਚੀਜ਼ ਨੂੰ ਜੇ ਵੇਖਣਾ ਹੁੰਦਾ ਤਾਂ।
ਜਦੋਂ ਆਪਾਂ ਗੱਲ ਕਰਦੇ ਹਾਂ ਲਗਾਤਾਰ ਲੰਬੇ ਸੰਘਰਸ਼ ਦੀ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਵੀ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬਹੁਤ ਕੁਰਬਾਨੀਆਂ ਵਾਲਾ ਰਿਹਾ। ਲੋਕ ਉਸ ਕੁਰਬਾਨੀਆਂ ਨੂੰ ਭੁੱਲ ਕੇ ਅਕਸਰ ਵੀ ਅਕਾਲੀ ਦਲ ਕਹਿੰਦਾ ਵੀ ਸਾਰੇ ਕੁਰਬਾਨੀਆਂ ਨੂੰ ਭੁੱਲ ਕੇ ਲੋਕ ਦੂਜੇ ਪਾਸੇ ਚਲੇ ਗਏ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਕਾਂਗਰਸ ਸਰਕਾਰ ਵੀ ਰਹੀ ਹੈ, ਲੋਕਾਂ ਨੂੰ ਹੁਣ ਅਕਾਲੀ ਦਲ ਵੱਲ ਥੋੜ੍ਹਾ ਜਿਹਾ ਰੁਝਾਨ ਹੋਇਆ। ਕੀ ਕਾਰਨ ਰਹੇ ਅਕਾਲੀ ਦਲ ਦੇ ਹਾਸ਼ੀਏ ਤੇ ਜਾਣ ਦੇ, ਕੀ ਕਾਰਨ ਰਹੇ?
ਅਕਾਲੀ ਦਲ ਹਾਸ਼ੀਏ ਤੇ ਵੈਸੇ ਮੈਂ ਜਿੱਥੋਂ ਤੱਕ ਮੈਂ ਇਸ ਚੀਜ਼ ਨੂੰ ਅਸੀਂ ਸਟੱਡੀ ਕੀਤਾ ਤੇ ਗੱਲਾਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਹਾਸ਼ੀਏ ਦੇ ਵਿੱਚ ਜਾਣ ਦਾ ਕੋਈ ਉਹ ਨਹੀਂ ਹੋਇਆ। ਇਹ ਇੱਕ ਮੈਂ ਪਹਿਲਾਂ ਹੀ ਦੱਸਿਆ ਵੀ ਪਰਿਵਾਰ ਪਰਿਵਾਰ ਦੇ ਵਿੱਚ ਕਦੇ ਵੀ ਇਹ ਗੱਲਾਂ ਨਹੀਂ ਹੁੰਦੀਆਂ ਗੀਆਂ ਬਈ ਪਰਿਵਾਰ ਕਦੇ ਗੁੱਸੇ ਹੋ ਸਕਦਾ, ਅੱਡ ਨਹੀਂ ਹੋ ਸਕਦਾ। ਅਕਾਲੀ ਦਲ ਤੋਂ ਨਾਰਾਜ਼ਗੀ ਜ਼ਰੂਰ ਹੋ ਸਕਦੀ ਹੈ, ਪਰ ਅਕਾਲੀ ਦਲ ਤੋਂ ਅੱਡ ਨਹੀਂ ਕੋਈ ਹੋਇਆ ਹੋਇਆ ਹੁਣ ਤੱਕ।
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਜਾਂ ਲੀਡਰਸ਼ਿਪ ਤੇ ਲਗਾਤਾਰ ਸਵਾਲ ਉੱਠਦੇ ਰਹੇ ਆ। ਇਹ ਚੋਣਾਂ ਨੇ ਲੱਗਦਾ ਵੀ ਕੋਈ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਾਂ ਲੀਡਰਸ਼ਿਪ ਨੂੰ ਲੋਕਾਂ 'ਚ ਥਾਂ ਦਵਾਈ ਹੈ?
ਥਾਂ ਪੂਰੀ ਦਵਾਈ ਹੈ ਜੀ। ਜਿਸ ਟਾਈਮ ਦੇ ਵਿੱਚ ਮੈਂ ਚਲੋ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਤੁਹਾਨੂੰ, ਜਿਸ ਟਾਈਮ ਦੇ ਵਿੱਚ ਸਰਕਾਰ ਨੂੰ ਪੰਜਾਬ ਦੇ ਨਾਲ ਖੜਨਾ ਸੀ ਤੇ ਪੰਜਾਬ ਦੇ ਨਾਲ ਖੜੇ ਕਿਉਂ ਨਹੀਂ? ਤੁਹਾਨੂੰ ਵੀ ਪਤਾ ਵੀ ਤਰਨ ਤਾਰਨ ਹਲਕੇ ਦਾ ਉੱਤੇ ਬਾੜ ਆਈ ਜਦੋਂ ਪਾਣੀ ਦਾ ਇੰਨਾ ਨੁਕਸਾਨ ਹੋਇਆ, ਠੀਕ ਆ, ਉਸ ਟਾਈਮ ਦੇ ਵਿੱਚ ਕੌਣ ਖੜਾ? ਸਰਦਾਰ ਸੁਖਬੀਰ ਸਿੰਘ ਬਾਦਲ ਜੀ ਖੜੇ। ਉਹਨਾਂ ਨੇ ਹਰ ਮਾਲੀ ਸਹਾਇਤਾ ਜੋ ਵੀ ਸਹਾਇਤਾ ਬਣਦੀ ਸੀ, ਤੇਲ ਦੀ, ਟਰੈਕਟਰਾਂ ਦੀ, ਚਾਰੇ ਦੀ, ਕਣਕ ਦੀ, ਜੋ ਵੀ ਸਹਾਇਤਾ ਹੋਈ ਉਹਨਾਂ ਨੇ ਪਹੁੰਚੀ, ਪੈਸੇ ਦੀ ਸਹਾਇਤਾ ਸੀ ਜੋ ਵੀ ਸੀ ਉਹਨਾਂ ਨੇ ਪਹੁੰਚਾਇਆ ਉੱਥੇ। ਤੇ ਜੇ ਸਰਕਾਰ ਇੰਨੀ ਚੰਗੀ ਸੀ, ਇਹਨਾਂ ਨੇ ਇੰਨਾ ਕੁਛ ਕੀਤਾ ਲੋਕਾਂ ਵਾਸਤੇ, ਤੇ ਫਿਰ ਉੱਥੇ ਕਦੋਂ ਕਿੱਥੇ ਭੱਜ ਗਏ ਸੀ, ਕਿੱਥੇ ਖੜ ਕੇ ਜਾ ਕੇ? ਤੇ ਉਦੋਂ ਨਹੀਂ ਉਹਨਾਂ ਨੂੰ ਪਤਾ ਸੀ ਵੀ ਪੰਜਾਬ ਉਹੀ ਪੰਜਾਬ ਹੈ ਵੀ ਉਹ ਪੰਜਾਬ ਚੋਂ ਵੱਖਰੇ ਵੱਖਰੇ ਹਿੱਸੇ 'ਚ ਆ ਗਿਆ ਉਹ, ਵੀ ਜਿਹੜਾ ਉਹਨਾਂ ਨੂੰ ਯਾਦ ਹੀ ਨਹੀਂ ਆਇਆ ਵੀ ਤਰਨ ਤਾਰਨ ਜਾਣਾ।
ਕੇਜਰੀਵਾਲ ਹੋਰੀ ਤਾਂ ਕਹਿੰਦੇ ਸੀ ਅਸੀਂ ਦਿੱਲੀੋਂ, ਅਰਵਿੰਦ ਕੇਜਰੀਵਾਲ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਹੈ, ਉਹ ਕਹਿੰਦੇ ਸੀ ਤਾਂ ਦਿੱਲੀੋਂ ਵੀ ਮੰਗ ਮੰਗ ਕੇ ਖਾਣਾ ਰਸੀਦਾਂ ਰਸਦ ਭੇਜੀ ਆ, ਅਸੀਂ ਪੰਜਾਬ ਚੋਂ ਤਾਂ ਭੇਜਣੀ ਭੇਜਣੀ।
ਹੂੰ ਹੂੰ ਉਹਨਾਂ ਨੇ ਤਾਂ ਬਾੜ ਆਉਣ ਤੋਂ ਪਹਿਲਾਂ ਹੀ ਦਿੱਤਾ ਸੀ ਪੱਚੀ ਹਜ਼ਾਰ ਸਾਰਿਆਂ ਨੂੰ।
ਅੱਛਾ, ਹੂੰ
ਕਿਹਨੂੰ ਮਿਲ ਗਿਆ? ਉਹਨਾਂ ਨੇ ਪਹਿਲਾਂ ਹੀ ਐਲਾਨ ਕਰਤਾ ਸੀਗਾ ਭਗਵੰਤ ਸਿੰਘ ਮਾਨ ਜੀ ਨੇ, ਬਈ ਕੇਜਰੀਵਾਲ ਸਾਹਿਬ ਨੇ ਐਲਾਨ ਕੀਤਾ, ਤੁਸੀਂ ਸ਼ਾਇਦ ਇੰਟਰਵਿਊ ਦੇਖੀ ਹੋਣੀ ਆ, ਬਈ ਪੱਚੀ ਪੱਚੀ ਹਜ਼ਾਰ ਏਕੜ ਦੇ ਹਿਸਾਬ ਨਾਲ ਹੀ ਸਾਰਿਆਂ ਨੂੰ ਪੈਸੇ ਪਾ ਵੀ ਦਿੱਤੇ। ਤੇ ਜੇ ਪਾ ਉਹਨਾਂ ਨੇ ਪੈਸੇ ਪਾਤਾ ਤੇ ਜਦੋਂ ਉੱਥੇ ਦਾ ਹਾਹਾਕਾਰ ਮੱਚੀ ਪਈ ਆ ਬਈ ਸਾਰੇ ਪਾਸੇ ਇੰਨਾ ਬੁਰਾ ਹਾਲ ਆ, ਠੀਕ ਆ ਬਈ ਖਾਣ ਨੂੰ ਰੋਟੀ ਨਹੀਂ ਮਿਲਦੀ ਪਈ ਸੀ ਉਸ ਟਾਈਮ ਦੇ ਵਿੱਚ, ਪਾਣੀ 'ਚ ਬੁਰਾ ਹਾਲ, ਪਸ਼ੂ ਰੁੜ ਗਏ, ਕੀ ਕੁਛ ਨਹੀਂ ਹੋਇਆ ਉੱਥੇ। ਉਦੋਂ ਤਾਂ ਉਹਨਾਂ ਨੇ ਇਹ ਤਾਂ ਗੱਲਾਂ ਮਾਈਕਾਂ ਦੇ ਬੋਲਣਾ ਤਾਂ ਝੂਠੇ ਲਾਰੇ ਲਾਏ ਇਹਨਾਂ ਨੇ ਹੁਣ ਤੱਕ। ਉਦੋਂ ਵੀ ਝੂਠ ਬੋਲਤਾ, ਫੇਰ ਕਿਹੜਾ ਇਹਨਾਂ ਦਾ ਕੋਈ ਗਿਆ ਉੱਥੇ ਵੀ ਝੂਠ ਉੱਥੇ ਬੋਲ ਕੇ ਫੇਰ ਚਲੇ ਗਏ।
ਤੁਸੀਂ ਆਮ ਆਦਮੀ ਪਾਰਟੀ ਦੀ ਗੱਲਾਂ ਨੂੰ ਝੂਠ ਦੱਸਦੇ ਹੋ, ਪਰ ਆਮ ਆਦਮੀ ਪਾਰਟੀ ਕਹਿੰਦੀ ਜਿੰਨੀਆਂ ਨੌਕਰੀਆਂ ਅਸੀਂ ਦੇਤੀਆਂ, ਛਿਆਲੀ ਹਜ਼ਾਰ ਤੋਂ ਵੱਧ ਪੰਜਾਹ ਹਜ਼ਾਰ ਦੇ ਨੇੜੇ ਹੋ ਗਈਆਂ ਨੌਕਰੀਆਂ ਦੇਤੀਆਂ, ਅਸੀਂ ਨੌਜਵਾਨਾਂ ਨੂੰ ਬੱਸਾਂ ਦੇ ਪਰਮਿਟ ਦੇ ਰਹੇ ਹਾਂ, ਅਸੀਂ ਸਕੂਲ ਬਣਾਤੇ, ਸਕੂਲ ਆਫ ਐਮੀਨੈਂਸ ਵਰਗੇ ਸਿੱਖਿਆ ਦਾ ਜਿਹੜਾ ਮਾਡਲ ਹੈ ਉਹ ਐਡਾ ਤਕੜਾ ਕਰਤਾ ਕਿ ਹੁਣ ਦੁਨੀਆ ਦੇ ਉਹ ਅਦਰ ਸਟੇਟਾਂ ਦੇ ਲੋਕ ਵੀ ਇਸ ਸਿੱਖਿਆ ਮਾਡਲ ਨੂੰ ਅਪਣਾਉਣਾ ਚਾਹੁੰਦੇ ਆ। ਤੇ ਦੂਸਰੇ ਪਾਸੇ ਸਿਹਤ ਦੇ ਵਾਲੇ ਪਾਸਿਓਂ ਮੁਹੱਲਾ ਕਲੀਨਿਕ ਸ਼ੁਰੂ ਕਰਤੇ, ਉਹ ਕੰਮ ਝੂਠ ਹੈ ਕੋਈ?
ਝੂਠ ਹੈ ਜੀ। ਜਦੋਂ ਪੰਜਾਹ ਲੀਟਰ ਰੰਗ ਲਾ ਕੇ ਹਰੇਕ ਚੀਜ਼ ਨੂੰ ਰੰਗ ਕਰਕੇ ਆਪਦਾ ਨਾਂ ਦੇ ਦੇਣਾ ਤੇ ਝੂਠ ਹੀ ਆ ਉਹ। ਤੇ ਕਿਹਨੂੰ ਨਹੀਂ ਪਤਾ ਹੈਗਾ ਵੀ ਉੱਥੇ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ।
ਨਹੀਂ, ਪੰਜਾਹ ਲੀਟਰ ਕਾਹਦੇ ਤੇ ਕੀਤਾ
ਇਹਨਾਂ ਨੇ? ਆਹ ਜਿਹੜੇ ਸਕੂਲ ਦੇ ਐਮੀਨੈਂਸ ਦੇ ਰੰਗ ਹੀ ਕੀਤਾ ਉਹਨਾਂ ਨੇ। ਸਕੂਲ ਤਾਂ ਪੁਰਾਣੇ, ਕੋਈ ਸਹੂਲਤ ਲਿਆ ਕੇ ਦੱਸਣ, ਕੋਈ ਦੱਸਣ ਤਾਂ ਸਹੀ ਵੀ ਆਹ ਸਹੂਲਤ ਦਿੱਤੀ ਇਹਨਾਂ ਨੇ। ਉਹੋ ਜਿਹਾ ਕੁਛ ਨਹੀਂ ਕੀਤਾ ਇਹਨਾਂ ਨੇ, ਸਿਰਫ ਗੱਲਾਂ ਨਾ ਕਰੀ ਜਾਂਦੇ, ਗੱਲਾਂ ਨਾਲ ਗੁਲਗੁਲੇ ਨਹੀਂ ਪੱਕਦੇ ਹੁੰਦੇ।
ਹੂੰ ਉਹ ਤਾਂ ਇਹਨਾਂ ਸਕੂਲਾਂ ਨੂੰ ਦੂਜੀਆਂ ਸਟੇਟਾਂ 'ਚ ਦਿਖਾ ਰਹੇ ਆ।
ਇਹ ਸਕੂਲਾਂ ਦੀ ਗੱਲ ਕਰ ਰਹੇ ਆ, ਉਹ ਕੁੰਵਰ ਵਿਜੇ ਪ੍ਰਤਾਪ ਜੀ ਦਾ ਬਿਆਨ ਆ ਵੀ ਇਹ ਪਿਛਲੀਆਂ ਸਰਕਾਰਾਂ ਵੇਲੇ ਦੇ ਬਣੇ ਹੋਏ ਆ, ਇਹਨਾਂ ਦੀ ਸਰਕਾਰਾਂ ਵੇਲੇ ਦਾ ਕੁਛ ਨਹੀਂ ਬਣਿਆ।
ਹੂੰ ਤੇ ਮੁਹੱਲਾ ਕਲੀਨਿਕ ਤਾਂ ਦੁਨੀਆ 'ਚ ਪ੍ਰਚਾਰ ਰਿਹਾ, ਕਹਿੰਦੇ ਵੀ ਸਾਡੀ ਤਾਂ ਬਾਹਰਲੇ ਦੇਸ਼ਾਂ 'ਚ ਵੀ ਸਟੱਡੀ ਕਰਨ ਆ ਰਹੇ ਆ।
ਉਹ ਮੁਹੱਲਾ ਕਲੀਨਿਕ 'ਚ ਪ੍ਰਚਾਰ ਹੀ ਕਰੀ ਜਾਂਦੇ ਆ ਜੀ। ਰੌਲਾ ਤਾਂ ਇਹ ਆ ਬਈ ਇਹਨਾਂ ਨੇ ਵੀ ਉਹੀ ਪੰਜਾਹ ਲੀਟਰ ਰੰਗ ਵਾਲੀ ਗੱਲ, ਰੰਗ ਕਰਾ ਕੇ ਇਹਨਾਂ ਨੇ ਪਹਿਲਾਂ ਸੁਵਿਧਾ ਕੇਂਦਰ ਹੁੰਦੇ ਸੀਗੇ, ਉਹਨਾਂ ਨੂੰ ਰੰਗ ਕਰਾ ਕੇ ਮੁਹੱਲਾ ਕਲੀਨਿਕ, ਤੇ ਨਾਲ ਹੀ ਜਿਹੜੇ ਪਿੰਡਾਂ ਦੇ ਵਿੱਚ ਵੱਡੇ ਹਸਪਤਾਲ ਸੀ ਉਹਨਾਂ ਨੂੰ ਇਹਨਾਂ ਨੇ ਛੋਟੇ ਕਰਤਾ।
ਹੂੰ ਡਿਮੋਸ਼ਨ ਕਰਤੀ, ਤੁਸੀਂ ਇੱਕ ਪਾਸੇ ਕਹਿੰਦੇ ਹੋ ਵੀ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ, ਸਾਰਾ ਕੁਝ ਝੂਠ ਹੈ, ਮੁਹੱਲਾ ਕਲੀਨਿਕ ਝੂਠ ਹੈ, ਨੌਕਰੀਆਂ ਝੂਠ ਹੈ, ਜਿਹੜਾ ਸਕੂਲ ਆਫ ਐਮੀਨੈਂਸ ਝੂਠ ਹੈ।
ਡਿਮੋਸ਼ਨ ਕਰ।
ਸਰਕਾਰ ਨੇ ਦੇ ਇਹ ਕਹਿੰਦੀ ਹੈ ਕਿ ਜਿਹੜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਉਹ ਉਹਨਾਂ ਨੂੰ ਇੰਨੀ ਕੁ ਜਿੱਤ ਦੇਤੀ ਹੈ ਵੀ ਕੰਮਾਂ ਤੇ ਲੋਕਾਂ ਨੇ ਸਰਕਾਰ ਦਿਆਂ ਦੇ ਮੋਹਰ ਲਾਤੀ। ਤੁਸੀਂ ਝੂਠ ਕਹਿੰਦੇ ਹੋ, ਸਰਕਾਰ ਕਹਿੰਦੀ ਲੋਕਾਂ ਨੇ ਸਾਨੂੰ ਜਿੱਤ ਦੇ ਕੇ ਮੋਹਰ ਲਾਤੀ, ਤੁਸੀਂ ਤਾਂ ਤੀਜੇ ਨੰਬਰ ਤੇ ਆਏ ਹੋ, ਸਰਕਾਰ ਕਹਿੰਦੀ ਹੈ, ਤੁਸੀਂ ਸਾਡੇ ਕੰਮਾਂ ਨੂੰ ਕਿਵੇਂ ਝੂਠੇ ਕਹਿ ਸਕਦੇ ਹੋ?
ਦੇਖੋ ਜੀ, ਜੋ ਜੈਤੋ ਹਲਕੇ ਦੇ ਵਿੱਚ ਪੱਚੀ ਬਲਾਕ ਸੰਮਤੀਆਂ ਹੋਈਆਂ, ਠੀਕ ਹੈ, ਜਿਹਦੇ ਵਿੱਚੋਂ ਛੇ ਰੱਦ ਹੋ ਗਈਆਂ ਤੇ ਉੱਨੀ ਬਚੀਆਂ।
ਹੂੰ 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 ਹੂੰ
ਉੱਨੀਆਂ ਦੇ ਵਿੱਚੋਂ ਨੌ ਸ਼੍ਰੋਮਣੀ ਅਕਾਲੀ ਦਲ ਜਿੱਤ ਗਿਆ, ਇੱਕ ਬੀਜੇਪੀ ਜਿੱਤਿਆ।
ਹੂੰ
ਉਹ ਜਿੱਤਿਆ ਪਤਾ ਕਿਵੇਂ?
ਹੂੰ
ਬੀਜੇਪੀ ਜਿੱਤਿਆ, ਇਹਨਾਂ ਨੇ ਉਹ ਰੱਦ ਕਰਾਉਣੀ ਪਹਿਲੀ ਗੱਲ ਤਾਂ ਭੁੱਲ ਹੀ ਗਏ ਉਹ ਵੀ ਉਹ ਵੀ ਰੱਦ ਕਰਾ ਦਿੰਦੇ, ਛੇ ਦੀਆਂ ਸੱਤ ਹੋ ਜਾਣੀਆਂ।
ਹੂੰ ਹੂੰ ਉੱਥੇ ਵੀ ਅਕਾਲੀ ਦਲ ਦੇ ਉਮੀਦਵਾਰ ਦੀ ਰੱਦ ਹੋਈ ਸੀ
ਉੱਥੇ। ਹਾਂ, ਉੱਥੇ ਰਹੀ ਉਹਨਾਂ ਦੇ ਬੀਜੇਪੀ ਨੂੰ ਵੋਟਾਂ, ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਉਸ ਗੰਦਾਰੇ ਪਿੰਡ ਦੀ ਗੱਲ ਆ।
ਹੂੰ ਲੋਕਾਂ ਨੇ
ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ, ਉਹਨਾਂ ਨੇ ਬੀਜੇਪੀ ਨੂੰ ਜਿਤਾਤਾ ਹਾਰ ਕੇ, ਵੀ ਹੋਰ ਉਹਨਾਂ ਕੋਲੇ ਕੋਈ ਚਾਰਾ ਨਹੀਂ ਰਿਹਾ ਸੀ।
ਹੂੰ
ਉਹਨਾਂ ਨੇ ਉੱਥੇ ਹਾਰ ਕੇ ਬੀਜੇਪੀ ਨੂੰ ਜਿਤਾਤਾ। ਤੇ ਬਾਕੀ ਜਿਹੜੇ ਰਹਿ ਗਈਆਂ ਇਹਨਾਂ ਦੀਆਂ ਨੌ, ਤੇ ਉਹ ਜਿੱਤੀਆਂ ਥੋੜੀ। ਜੇ ਹੁਣ ਜੇ ਰੱਦ ਕਰਾ ਕੇ ਜਿੱਤਣਾ ਤਾਂ ਫਿਰ ਉਦੋਂ ਕੋਈ ਮਰਜ਼ੀ ਜਿੱਤੀ ਜਾਵੇ। ਕੀ ਰਹਿ ਗਈ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ, ਉਹਦੇ ਵਿੱਚੋਂ ਇੱਕ ਅਸੀਂ ਪੰਜ ਗਰਾਈ ਜ਼ੋਨ ਵਾਲੀ ਜਿੱਤ ਚੁੱਕੇ ਆ ਤੇ ਦੂਜੀ ਬਾਜੇਖਾਨੇ ਵਾਲੀ ਦੇ ਵਿੱਚ ਜਿਹੜਾ ਇਹਨਾਂ ਨੇ ਧੱਕਾ ਕੀਤਾ, ਤੇ ਉਸ ਗੱਲ ਲਈ ਤਿਆਰ ਰਹਿਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਚੱਲ ਰਹੀ ਹੈ ਇਨਕੁਆਇਰੀ ਵੀ ਕੀ ਕਿਵੇਂ ਕਾਰਵਾਈ ਕਰਨੀ, ਕਿਵੇਂ ਕਾਰਵਾਈ ਨਹੀਂ ਕਰਨੀ, ਤੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਆਏ ਤੇ ਉਹ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨ ਲਈ ਤਿਆਰ ਰਹਿਣ।
ਆਉਣ ਵਾਲੀਆਂ ਹੁਣ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਉਹਦੇ 'ਚ ਕੀ ਲੱਗਦਾ ਤੁਹਾਨੂੰ? ਐਮਸੀ ਦੇ ਵੀ ਇਲੈਕਸ਼ਨ ਆਉਣ ਵਾਲੇ ਆ, ਹੁਣ ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣਾਂ ਹੋਣੀਆਂ, ਸੈਮੀ ਫਾਈਨਲ ਮੰਨਦੇ ਹੋ ਜਾਂ ਲੱਗਦਾ ਵੀ ਸਰਕਾਰ ਇੱਧਰ ਵੀ ਜਿਹੜੀਆਂ ਮਿਊਨਿਸਪਲ ਕਮਿਸ਼ਨ ਦੀਆਂ ਚੋਣਾਂ ਉਹਦੇ 'ਚ ਵੀ ਧੱਕਾਸ਼ਾਹੀ ਹੋਊਗੀ, ਜਾਂ ਜੇ ਧੱਕਾਸ਼ਾਹੀ ਹੋਈ ਤਾਂ ਤੁਸੀਂ ਲੜੋਗੇ?
ਪਹਿਲੀ ਗੱਲ ਤਾਂ ਬਈ ਆਉਣ ਵਾਲੀਆਂ ਜਿਹੜੀਆਂ ਚੋਣਾਂ, ਐਮਸੀ ਦੀਆਂ ਚੋਣਾਂ, ਠੀਕ ਹੈ, ਉਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਜਿਹੜਾ ਇਹ ਧੱਕਾ ਸਾਡੇ ਵਰਕਰਾਂ ਨਾਲ ਨਹੀਂ, ਸਾਡੇ ਨਾਲ ਹੋਊਗਾ, ਤੇ ਅਸੀਂ ਉੱਥੇ ਉਹਨਾਂ ਦੇ ਨਾਲ ਜੇ ਉਹਨਾਂ ਦੇ ਕੋਈ ਡਾਂਗ ਸੋਟਾ ਕੁਛ ਵੀ ਚੱਲਿਆ ਨਾ, ਉਹ ਸਾਡੇ ਤੇ ਚੱਲਣਾ, ਉਹਨਾਂ ਤੇ ਨਹੀਂ। ਤੇ ਧੱਕਾ ਧੱਕਾ ਕਰਨ ਦੀ ਤਾਂ ਗੱਲ ਹੀ ਕੋਈ ਨਹੀਂ ਜੀ, ਇਹਨਾਂ ਨੂੰ ਧੱਕਾ ਕਿਵੇਂ ਕਰ ਲੈਣਗੇ ਇਹ? ਤੇ ਮੈਂ ਤੁਹਾਨੂੰ ਹੁਣੇ ਪਹਿਲਾਂ ਵੀ ਦੱਸ ਕੇ ਹਟਿਆ ਵੀ ਉਹ ਸਾਰੀ ਤਿਆਰੀ ਹੈ ਜੀ ਸਾਡੀ, ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਰਕਰਾਂ ਦੇ ਨਾਲ ਖੜੇ ਆਏ ਆ। ਬਈ ਮੈਂ ਕਹਿੰਦਾ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਬਈ ਖੜ ਜੋ, ਅੜ ਜੋ, ਮੈਂ ਨਾਲ ਖੜਾ ਤੁਹਾਡੇ, ਤੇ ਨਾ ਤਾਂ ਪਿੱਛੇ ਵੇਖਣ ਦੀ ਤਾਂ ਗੱਲ ਹੀ ਕੋਈ ਨਹੀਂ।
ਇਹ ਲੋੜ ਪਈ ਤਾਂ ਤੁਹਾਡੇ ਨਾਲ ਆ ਜਾਣਗੇ ਪ੍ਰਧਾਨ?
ਆਉਣਗੇ ਜੀ, ਜਮਾ ਆਉਣਗੇ। ਇਹੀ ਤਾਂ ਉਸ ਝੋਟੇ ਦੀ ਚਲੋ ਹੈ ਪ੍ਰਧਾਨ ਜੀ, ਤਾਇਆ ਜੀ ਦੀ ਥਾਂ ਲੱਗਦੇ ਆ ਮੇਰੇ, ਤੇ ਇਹ ਕਹਿਣ ਵਾਲੀ ਗੱਲ ਨਹੀਂ, ਝੋਟੇ ਦੀ ਗੱਲ ਆ ਵੀ ਜਿੱਥੇ ਖੜ ਗਿਆ ਤੇ ਉੱਥੇ ਖੜ ਗਿਆ।
ਹੂੰ ਸਤਾਈ ਦੀਆਂ ਜਿਹੜੀਆਂ ਚੋਣਾਂ ਹੁਣ ਵਿਧਾਨ ਸਭਾ ਦੀਆਂ ਆਉਣ ਵਾਲੀਆਂ, ਤੁਹਾਡੇ ਪਰਿਵਾਰ ਦੇ ਤੁਸੀਂ ਲੜਦੇ ਹੋ ਇਲੈਕਸ਼ਨ, ਇਹ ਕੀ ਸਮਝਦੇ ਹੋ ਵੀ ਲੋਕ ਐਤਕੀ ਤੁਹਾਨੂੰ ਜਿੱਤ ਦੇਣਗੇ? ਤੁਹਾਡੇ ਪਰਿਵਾਰ 'ਚ ਨਸੀਬ ਹੋਊਗੀ? ਪਹਿਲੀ ਜਿੱਤ ਤਾਂ ਚਲੋ ਆ ਗਈ, ਕੀ ਵਿਧਾਨ ਸਭਾ 'ਚ ਹੁਣ ਤੁਹਾਡੇ ਦਾਦਾ ਜੀ ਤੋਂ ਬਾਅਦ ਤੁਹਾਡੀ ਅਗਲੀ ਪੀੜ੍ਹੀ ਵਿਧਾਨ ਸਭਾ 'ਚ ਚੜ੍ਹ ਜੂਗੀ ਕਿ ਨਹੀਂ ਚੜੂਗੀ?
ਚੜੂਗੀ ਜੀ।
ਹੂੰ
ਸਾਨੂੰ ਹੁਣ ਹੀ ਆਹ ਇਲੈਕਸ਼ਨ ਤੋਂ ਬਾਅਦ ਤੇ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਸਰਵੇ ਕਰਵਾ ਕੇ ਵੀ ਵੇਖ ਲਿਓ, ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੇ ਵਿੱਚ ਸਾਡੇ ਪਰਿਵਾਰ ਨੂੰ ਬੇਸ਼ੱਕ ਜਿੱਤ ਮਿਲੂਗੀ, ਤੇ ਨਾਲੇ ਇੰਨੀ ਕੁ ਲੀਡ ਨਾਲ ਜਿੱਤਾਂਗੇ ਜਿਹਦਾ ਹੁਣ ਤੱਕ ਜੈਤੋਂ ਦੇ ਕਦੇ ਹਿਸਾਬ ਨਹੀਂ ਲਾਇਆ ਹੋਣਾ।
ਹੂੰ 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 ਨੌਜਵਾਨ ਆਗੂ ਹੋਣ ਦੇ ਨਾਤੇ ਜਦੋਂ ਤੋਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਬਣੇ ਹੋ, ਉਦੋਂ ਤੋਂ ਤੁਹਾਡੇ ਨਾਂ ਤੇ ਬੜੀ ਚਰਚਾ ਵੀ ਲਾਲੀ ਆ ਰਿਹਾ, ਲਾਲੀ ਆ ਰਿਹਾ, ਲਾਲੀ ਆ ਰਿਹਾ। ਤੁਹਾਡਾ ਨਾਂ ਪੂਰੇ ਹਲਕੇ ਦੇ ਵਿੱਚ ਬਹੁਤ ਪ੍ਰਚਾਰਿਆ ਵੀ ਜਾ ਰਿਹਾ ਹੈ ਤੇ ਲੋਕ ਕਹਿੰਦੇ ਆ ਵੀ ਸਾਡਾ ਲੀਡਰ ਆਉਣ ਵਾਲਾ ਲਾਲੀ ਹੈ।
ਹਾਂਜੀ।
ਜੇ ਪਾਰਟੀ ਕਹੂਗੀ ਤਾਂ ਫਿਰ ਲੜੋਗੇ?
ਪਾਰਟੀ ਦਾ ਹੁਕਮ ਕੋਈ ਵੀ ਹੋਇਆ ਜੀ ਸਿਰ ਮੱਥੇ, ਜਿਵੇਂ ਪਾਰਟੀ ਹੁਕਮ ਕਰੂਗੀ ਉਵੇਂ ਉਹਨਾਂ ਦੇ ਹੁਕਮਾਂ ਤੇ।
ਹੂੰ
ਪਹਿਲਾਂ ਤਾਂ ਮੈਂ ਇਹ ਚਾਹੁੰਦਾ ਵੀ ਮੇਰੇ ਪਿਤਾ ਜੀ ਚੋਣ ਲੜਨਗੇ ਤੇ ਉਹੀ ਜਿੱਤਣ, ਤੇ ਜੇ ਪਾਰਟੀ ਦਾ ਕੋਈ ਹੋਰ ਹੁਕਮ ਵੀ ਹੋਇਆ ਤਾਂ ਜਿਵੇਂ ਪਾਰਟੀ ਹੁਕਮ ਕਰੂਗੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੁਕਮ ਕਰਨਗੇ ਤੇ ਉਹ ਸਿਰ ਮੱਥੇ।
ਹੂੰ ਹੂੰ।
ਲਾਲੀ ਬਾਈ, ਤੁਸੀਂ ਤੁਹਾਡਾ ਇੰਨਾ ਅਨ- ਅਨਮੁੱਲਾ ਟਾਈਮ ਸਾਨੂੰ ਦਿੱਤਾ, ਅ, ਸਾਡੀਆਂ ਦਰਸ਼ਕਾਂ ਦੇ ਨਾਲ ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ, ਬਹੁਤ ਬਹੁਤ ਧੰਨਵਾਦ।